ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਪੰਥਕ ਅਕਾਲੀ ਲਹਿਰ ਦਾ ਮੈਂ ਹਲਕਾ ਇੰਚਾਰਜ ਵੀ ਹਾਂ ਧਾਰੀਵਾਲ ਤੋਂ, ਤੇ ਜਿਹੜੀ ਸੇਵਾ ਚੱਲ ਰਹੀ ਹੈ ਉਹ ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਉਹਨਾਂ ਦੇ ਸਹਿਯੋਗ ਨਾਲ ਪੰਥਕ ਅਕਾਲੀ ਲਹਿਰ ਦੇ ਨਾਲ, ਤੇ ਇਹ ਬੇੜੇ ਦੀ ਸੇਵਾ ਮਹਾਂਪੁਰਖਾਂ ਨੇ ਹਜ਼ੂਰ ਸਾਹਿਬ ਤੋਂ ਭੇਜੀ ਆ, ਸਾਨੂੰ ਰਸਤਾ ਬਸਤਾ ਉਹ ਭੇਜ ਰਹੇ ਆ ਤੇ ਅਸੀਂ ਇੱਥੇ ਜਿਹੜੀ ਸੇਵਾ ਚਲਾ ਰਹੇ ਹਾਂ। ਮੇਰਾ ਪਿੰਡ ਆਦੀਆਂ ਆ ਤੇ ਇਸ ਇਲਾਕੇ ਦੇ ਵਿੱਚ ਜੋ ਵੀ ਸੇਵਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕਰ ਰਹੇ ਹਾਂ। ਸਾਨੂੰ ਤੇ ਅੱਜ ਇਕੱਤੀ ਦਿਨ ਹੋ ਗਏ ਜੀ ਸੇਵਾ ਚ ਲੱਗੇ ਨੂੰ।
ਨਹੀਂ, ਇਹ ਬੇੜੇ ਨੂੰ ਪਾਏ ਕਿੰਨੇ ਦਿਨ?
ਬੇੜੇ ਨੂੰ ਅੱਜ ਪੰਜ ਦਿਨ ਹੋ ਗਏ ਜੀ, ਪੰਜ ਦਿਨ ਹੋ ਗਏ।
ਕਿੰਨੇ ਕੁ ਲੋਕ ਰੋਜ਼ ਬੇੜੇ 'ਚ ਆਰ ਪਾਰ ਕਰ ਦਿੰਦੇ ਆ?
ਇੱਕ ਗੇੜੇ ਦੇ ਵਿੱਚ ਅਸੀਂ ਨੱਬੇ ਅੱਸੀ ਤੋਂ ਨੱਬੇ ਜੀ ਲੈ ਜਾਂਦੇ ਹਾਂ ਤੇ ਕੱਲ ਅਸੀਂ ਮੇਰੇ ਖਿਆਲ 'ਚ ਬਾਰਾਂ ਫੇਰੇ ਇੱਧਰ ਨੂੰ ਤੇ ਬਾਰਾਂ ਹੀ ਉੱਧਰ ਨੂੰ, ਚੌਵੀ ਕੁ ਫੇਰੇ ਕੱਲ ਆਏ ਸੀ ਤੇ ਅੱਜ ਮੇਰੇ ਖਿਆਲ ਸਾਡੇ ਕੋਈ ਘੱਟ ਲੱਗੇ ਨੇ, ਨੌ ਦਸ ਫੇਰੇ ਲੱਗੇ।
ਸਮਾਨ
ਜੋ ਵੀ ਅਹ, ਟਰੈਕਟਰ ਟਰਾਲੀ, ਜੇਸੀਬੀ, ਟਰੈਕਟਰ ਟਰਾਲੀ ਸਮੇਤ ਜੇਸੀਬੀ, ਜੋ ਵੀ ਭਾਰ ਹੈ ਜਿਹੜਾ ਉਹ ਬੜੇ ਆਰਾਮ ਨਾਲ ਲੈ ਜਾਂਦਾ।
ਹੁਣ ਤੇ ਜਥੇਬੰਦ
ਸਾਰਾ ਕੁਝ ਇਹ 'ਚ ਲੈ ਕੇ ਜਾ ਰਹੇ ਹਾਂ, ਜਿਹੜਾ ਆਉਂਦਾ ਉਹਨੂੰ ਪਾਰ ਕਰਕੇ ਆਉਂਦੇ ਹਾਂ।
ਲਗਾਤਾਰ?
ਹਾਂਜੀ, ਲਗਾਤਾਰ ਚੱਲਦਾ ਪਿਆ।
ਤੇ ਕਾਰ ਸੇਵਾ ਵਾਲਿਆਂ ਵੱਲੋਂ ਹੋਰ ਵੀ ਕੋਈ ਸੇਵਾ ਨਿਭਾਈ ਗਈ ਹੈ?
ਉਹਨਾਂ ਵੱਲੋਂ ਚਾਰ ਦੀ ਸੇਵਾ ਜਾਂ ਚੋਖਰ ਫੀਡ ਤੇ ਹੁਣ ਗਾਂਹ ਕਣਕ ਦੀ ਬਿਜਾਈ ਵਾਸਤੇ ਬੀਜ ਦੀ ਸੇਵਾ ਜਿਹੜੀ ਮੇਨ ਜਿਹੜੀ ਮੇਨ ਲੋੜ ਹੈ ਉਹ ਇਹੀ ਆ, ਬੀਜ, ਖਾਦ ਦੀ ਤੇ ਡੀਜ਼ਲ ਦੀ ਲੋੜ ਹੈ। ਤੇ ਉਹਦੇ ਤੋਂ ਇਲਾਵਾ ਜੇ ਕਿਸੇ ਦਾ ਘਰ ਡੈਮੇਜ ਹੋਇਆ ਤਾਂ ਉਹਨੂੰ ਘਰ ਬਣਾ ਕੇ ਦਿੱਤਾ ਜਾਵੇ। ਇਹ ਤੋਂ ਇਲਾਵਾ ਹੁਣ ਕਿਸੇ ਚੀਜ਼ ਦੀ ਅਸੀਂ ਤੇ ਲੋੜ ਨਹੀਂ ਸਮਝਦੇ, ਇਹੀ ਲੋੜ ਹੈ।
ਮਤਲਬ ਸੇਵਾ ਵੱਡੇ ਪੱਧਰ ਤੇ ਚੱਲ ਰਹੀ ਹੈ।
ਹਾਂ, ਵੱਡੇ ਪੱਧਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਪੰਥਕ ਅਕਾਲੀ ਲਹਿਰ ਦਾ ਮੈਂ ਹਲਕਾ ਇੰਚਾਰਜ ਵੀ ਹਾਂ ਧਾਰੀਵਾਲ ਤੋਂ, ਤੇ ਜਿਹੜੀ ਸੇਵਾ ਚੱਲ ਰਹੀ ਹੈ ਉਹ ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਉਹਨਾਂ ਦੇ ਸਹਿਯੋਗ ਨਾਲ ਪੰਥਕ ਅਕਾਲੀ ਲਹਿਰ ਦੇ ਨਾਲ, ਤੇ ਇਹ ਬੇੜੇ ਦੀ ਸੇਵਾ ਮਹਾਂਪੁਰਖਾਂ ਨੇ ਹਜ਼ੂਰ ਸਾਹਿਬ ਤੋਂ ਭੇਜੀ ਆ, ਸਾਨੂੰ ਰਸਤਾ ਬਸਤਾ ਉਹ ਭੇਜ ਰਹੇ ਆ ਤੇ ਅਸੀਂ ਇੱਥੇ ਜਿਹੜੀ ਸੇਵਾ ਚਲਾ ਰਹੇ ਹਾਂ। ਮੇਰਾ ਪਿੰਡ ਆਦੀਆਂ ਆ ਤੇ ਇਸ ਇਲਾਕੇ ਦੇ ਵਿੱਚ ਜੋ ਵੀ ਸੇਵਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕਰ ਰਹੇ ਹਾਂ। ਸਾਨੂੰ ਤੇ ਅੱਜ ਇਕੱਤੀ ਦਿਨ ਹੋ ਗਏ ਜੀ ਸੇਵਾ ਚ ਲੱਗੇ ਨੂੰ।
ਨਹੀਂ, ਇਹ ਬੇੜੇ ਨੂੰ ਪਾਏ ਕਿੰਨੇ ਦਿਨ?
ਬੇੜੇ ਨੂੰ ਅੱਜ ਪੰਜ ਦਿਨ ਹੋ ਗਏ ਜੀ, ਪੰਜ ਦਿਨ ਹੋ ਗਏ।
ਕਿੰਨੇ ਕੁ ਲੋਕ ਰੋਜ਼ ਬੇੜੇ 'ਚ ਆਰ ਪਾਰ ਕਰ ਦਿੰਦੇ ਆ?
ਇੱਕ ਗੇੜੇ ਦੇ ਵਿੱਚ ਅਸੀਂ ਨੱਬੇ ਅੱਸੀ ਤੋਂ ਨੱਬੇ ਜੀ ਲੈ ਜਾਂਦੇ ਹਾਂ ਤੇ ਕੱਲ ਅਸੀਂ ਮੇਰੇ ਖਿਆਲ 'ਚ ਬਾਰਾਂ ਫੇਰੇ ਇੱਧਰ ਨੂੰ ਤੇ ਬਾਰਾਂ ਹੀ ਉੱਧਰ ਨੂੰ, ਚੌਵੀ ਕੁ ਫੇਰੇ ਕੱਲ ਆਏ ਸੀ ਤੇ ਅੱਜ ਮੇਰੇ ਖਿਆਲ ਸਾਡੇ ਕੋਈ ਘੱਟ ਲੱਗੇ ਨੇ, ਨੌ ਦਸ ਫੇਰੇ ਲੱਗੇ।
ਸਮਾਨ
ਜੋ ਵੀ ਅਹ, ਟਰੈਕਟਰ ਟਰਾਲੀ, ਜੇਸੀਬੀ, ਟਰੈਕਟਰ ਟਰਾਲੀ ਸਮੇਤ ਜੇਸੀਬੀ, ਜੋ ਵੀ ਭਾਰ ਹੈ ਜਿਹੜਾ ਉਹ ਬੜੇ ਆਰਾਮ ਨਾਲ ਲੈ ਜਾਂਦਾ।
ਹੁਣ ਤੇ ਜਥੇਬੰਦ
ਸਾਰਾ ਕੁਝ ਇਹ 'ਚ ਲੈ ਕੇ ਜਾ ਰਹੇ ਹਾਂ, ਜਿਹੜਾ ਆਉਂਦਾ ਉਹਨੂੰ ਪਾਰ ਕਰਕੇ ਆਉਂਦੇ ਹਾਂ।
ਲਗਾਤਾਰ?
ਹਾਂਜੀ, ਲਗਾਤਾਰ ਚੱਲਦਾ ਪਿਆ।
ਤੇ ਕਾਰ ਸੇਵਾ ਵਾਲਿਆਂ ਵੱਲੋਂ ਹੋਰ ਵੀ ਕੋਈ ਸੇਵਾ ਨਿਭਾਈ ਗਈ ਹੈ?
ਉਹਨਾਂ ਵੱਲੋਂ ਚਾਰ ਦੀ ਸੇਵਾ ਜਾਂ ਚੋਖਰ ਫੀਡ ਤੇ ਹੁਣ ਗਾਂਹ ਕਣਕ ਦੀ ਬਿਜਾਈ ਵਾਸਤੇ ਬੀਜ ਦੀ ਸੇਵਾ ਜਿਹੜੀ ਮੇਨ ਜਿਹੜੀ ਮੇਨ ਲੋੜ ਹੈ ਉਹ ਇਹੀ ਆ, ਬੀਜ, ਖਾਦ ਦੀ ਤੇ ਡੀਜ਼ਲ ਦੀ ਲੋੜ ਹੈ। ਤੇ ਉਹਦੇ ਤੋਂ ਇਲਾਵਾ ਜੇ ਕਿਸੇ ਦਾ ਘਰ ਡੈਮੇਜ ਹੋਇਆ ਤਾਂ ਉਹਨੂੰ ਘਰ ਬਣਾ ਕੇ ਦਿੱਤਾ ਜਾਵੇ। ਇਹ ਤੋਂ ਇਲਾਵਾ ਹੁਣ ਕਿਸੇ ਚੀਜ਼ ਦੀ ਅਸੀਂ ਤੇ ਲੋੜ ਨਹੀਂ ਸਮਝਦੇ, ਇਹੀ ਲੋੜ ਹੈ।
ਮਤਲਬ ਸੇਵਾ ਵੱਡੇ ਪੱਧਰ ਤੇ ਚੱਲ ਰਹੀ ਹੈ।
ਹਾਂ, ਵੱਡੇ ਪੱਧਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਪੰਥਕ ਅਕਾਲੀ ਲਹਿਰ ਦਾ ਮੈਂ ਹਲਕਾ ਇੰਚਾਰਜ ਵੀ ਹਾਂ ਧਾਰੀਵਾਲ ਤੋਂ, ਤੇ ਜਿਹੜੀ ਸੇਵਾ ਚੱਲ ਰਹੀ ਹੈ ਉਹ ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਉਹਨਾਂ ਦੇ ਸਹਿਯੋਗ ਨਾਲ ਪੰਥਕ ਅਕਾਲੀ ਲਹਿਰ ਦੇ ਨਾਲ, ਤੇ ਇਹ ਬੇੜੇ ਦੀ ਸੇਵਾ ਮਹਾਂਪੁਰਖਾਂ ਨੇ ਹਜ਼ੂਰ ਸਾਹਿਬ ਤੋਂ ਭੇਜੀ ਆ, ਸਾਨੂੰ ਰਸਤਾ ਬਸਤਾ ਉਹ ਭੇਜ ਰਹੇ ਆ ਤੇ ਅਸੀਂ ਇੱਥੇ ਜਿਹੜੀ ਸੇਵਾ ਚਲਾ ਰਹੇ ਹਾਂ। ਮੇਰਾ ਪਿੰਡ ਆਦੀਆਂ ਆ ਤੇ ਇਸ ਇਲਾਕੇ ਦੇ ਵਿੱਚ ਜੋ ਵੀ ਸੇਵਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕਰ ਰਹੇ ਹਾਂ। ਸਾਨੂੰ ਤੇ ਅੱਜ ਇਕੱਤੀ ਦਿਨ ਹੋ ਗਏ ਜੀ ਸੇਵਾ ਚ ਲੱਗੇ ਨੂੰ।
ਨਹੀਂ, ਇਹ ਬੇੜੇ ਨੂੰ ਪਾਏ ਕਿੰਨੇ ਦਿਨ?
ਬੇੜੇ ਨੂੰ ਅੱਜ ਪੰਜ ਦਿਨ ਹੋ ਗਏ ਜੀ, ਪੰਜ ਦਿਨ ਹੋ ਗਏ।
ਕਿੰਨੇ ਕੁ ਲੋਕ ਰੋਜ਼ ਬੇੜੇ 'ਚ ਆਰ ਪਾਰ ਕਰ ਦਿੰਦੇ ਆ?
ਇੱਕ ਗੇੜੇ ਦੇ ਵਿੱਚ ਅਸੀਂ ਨੱਬੇ ਅੱਸੀ ਤੋਂ ਨੱਬੇ ਜੀ ਲੈ ਜਾਂਦੇ ਹਾਂ ਤੇ ਕੱਲ ਅਸੀਂ ਮੇਰੇ ਖਿਆਲ 'ਚ ਬਾਰਾਂ ਫੇਰੇ ਇੱਧਰ ਨੂੰ ਤੇ ਬਾਰਾਂ ਹੀ ਉੱਧਰ ਨੂੰ, ਚੌਵੀ ਕੁ ਫੇਰੇ ਕੱਲ ਆਏ ਸੀ ਤੇ ਅੱਜ ਮੇਰੇ ਖਿਆਲ ਸਾਡੇ ਕੋਈ ਘੱਟ ਲੱਗੇ ਨੇ, ਨੌ ਦਸ ਫੇਰੇ ਲੱਗੇ।
ਸਮਾਨ
ਜੋ ਵੀ ਅਹ, tractor trolley, JCB, tractor trolley ਸਮੇਤ ਜੇਸੀਬੀ, ਜੋ ਵੀ ਭਾਰ ਹੈ ਜਿਹੜਾ ਉਹ ਬੜੇ ਆਰਾਮ ਨਾਲ ਲੈ ਜਾਂਦਾ।
ਹੁਣ ਤੇ ਜਥੇਬੰਦ
ਸਾਰਾ ਕੁਝ ਇਹ ਚ ਲੈ ਕੇ ਜਾ ਰਹੇ ਹਾਂ, ਜਿਹੜਾ ਆਉਂਦਾ ਉਹਨੂੰ ਪਾਰ ਕਰਕੇ ਆਉਂਦੇ ਹਾਂ।
ਲਗਾਤਾਰ?
ਹਾਂਜੀ, ਲਗਾਤਾਰ ਚੱਲਦਾ ਪਿਆ।
ਤੇ ਕਾਰ ਸੇਵਾ ਵਾਲਿਆਂ ਵੱਲੋਂ ਹੋਰ ਵੀ ਕੋਈ ਸੇਵਾ ਨਿਭਾਈ ਗਈ ਹੈ?
ਉਹਨਾਂ ਵੱਲੋਂ ਚਾਰ ਦੀ ਸੇਵਾ ਜਾਂ ਚੋਖਰ ਫੀਡ ਤੇ ਹੁਣ ਗਾਂ ਕਣਕ ਦੀ ਬਿਜਾਈ ਵਾਸਤੇ ਬੀਜ ਦੀ ਸੇਵਾ। ਜਿਹੜੀ ਮੇਨ ਜਿਹੜੀ ਮੇਨ ਲੋੜ ਹੈ ਉਹ ਇਹੀ ਆ, ਬੀਜ, ਖਾਦ ਦੀ ਤੇ ਡੀਜ਼ਲ ਦੀ ਲੋੜ ਹੈ। ਤੇ ਉਹਦੇ ਤੋਂ ਇਲਾਵਾ ਜੇ ਕਿਸੇ ਦਾ ਘਰ ਡੈਮੇਜ ਹੋਇਆ ਤਾਂ ਉਹਨੂੰ ਘਰ ਬਣਾ ਕੇ ਦਿੱਤਾ ਜਾਵੇ। ਇਹ ਤੋਂ ਇਲਾਵਾ ਹੁਣ ਕਿਸੇ ਚੀਜ਼ ਦੀ ਅਸੀਂ ਤੇ ਲੋੜ ਨਹੀਂ ਸਮਝਦੇ, ਇਹੀ ਲੋੜ ਹੈ।
ਮਤਲਬ ਸੇਵਾ ਵੱਡੇ ਪੱਧਰ ਤੇ ਚੱਲ ਰਹੀ ਹੈ।
ਹਾਂ, ਵੱਡੇ ਪੱਧਰ ਤੇ।